ਇਹ ਪਹਿਲਾਂ ਤੋਂ ਹੀ ਜਿਹੜੀ ਆ ਇਹ ਜਿਹੜੀ ਅਲਾਟ ਹੈਗੀ ਆ ਕਰਨੌਲੀ, ਉਹਦੇ ਵਿੱਚ ਪਹਿਲਾਂ ਤੋਂ ਹੀ ਮਤਾ ਪਿਆ ਗਿਆ ਸੀ ਵੀ ਆਪਣਾ ਜਿਹੜਾ ਸਕੂਲ ਤੇ ਗੁ- ਧਾਰਮਿਕ ਸਥਲ ਜਿਹੜਾ ਇੱਥੇ ਬਣਾਇਆ ਜਾਏਗਾ। ਸਾਡੇ ਲੋਕਾਂ ਨੇ ਜੇ ਧਾਰਮਿਕ ਸਥਲ ਬਣਾਉਣਾ ਚਾਹਿਆ ਤੇ ਇਹਨਾਂ ਜਿਹੜਾ ਆ ਉਹਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਆ ਨਿੰਦਨੀय ਘਟਨਾ।
ਹੁਣ ਰੌਲਾ ਵੀਰੇ ਜ਼ਮੀਨ ਦਾ ਨਹੀਂ, ਮਸਲਾ ਜ਼ਮੀਰ ਦਾ। ਆਏ ਦਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਾ ਕੁਝ ਕੁ ਘੁੜੰਮ ਚੌਧਰੀ ਕੁਝ ਝੰਡਿਆਂ ਦੇ ਵਿੱਚ ਡੰਡੇ ਫਸਾ ਕੇ ਗੁੰਡਾਗਰਦੀ ਨਜ਼ਰ ਆ ਰਹੇ ਨੇ।
ਸੋ ਬਹੁਤ ਜ਼ਿਆਦਾ ਅੱਜ ਜਿਹੜਾ ਅਸੀਂ ਸ਼ੌਂਕ ਨੂੰ ਇਕੱਠੇ ਨਹੀਂ ਹੋਏ, ਸਾਡੀਆਂ ਅੰਦਰ ਦੀਆਂ ਭਾਵਨਾਵਾਂ ਜਿਹੜੀਆਂ ਇੰਨੀਆਂ ਆਹਤ ਹੋ ਚੁੱਕੀਆਂ, ਇੰਨਾ ਹਿਰਦੇ ਜਿਹੜਾ ਵਲੂੰਧਰਿਆ ਗਿਆ ਹੈ, ਕਿਉਂਕਿ ਵੇਖੋ ਇੱਕ ਹੋਕਾ ਦਿੱਤਾ ਜਾ ਰਿਹਾ ਪਿੰਡਾਂ ਕਸਬਿਆਂ ਦੇ ਵਿੱਚ ਕਿ ਲੋਕਾਂ ਨੂੰ ਧਰਮ ਦੇ ਨਾਲ ਜੋੜਨਾ ਚਾਹੀਦਾ, ਮੂਲ ਧਰਮ ਨਾਲ ਜੋੜਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨ। ਪਰ ਸਾਡਾ ਸਮਾਜ, ਸਾਡਾ ਭਾਈਚਾਰਾ ਅੱਜ ਗੁਰਦੁਆਰਾ ਸਾਹਿਬ ਬਣਾਉਣ ਲਈ ਨਿਸ਼ਾਨ ਸਾਹਿਬ ਜਿਹੜੇ ਉਹਨਾਂ ਝੁਲਾਏ ਸੀਗੇ, ਵੇਖੋ ਏਡੀ ਬੇਕਦਰੀ ਮੈਂ ਸਮਝਦਾ ਹਾਂ ਕੋਈ ਵੀ ਜਿਹੜਾ ਗੁਰੂ ਸਾਹਿਬ ਸਿੱਖ ਆ ਉਹ ਨਹੀਂ ਕਰ ਸਕਦਾ। ਪਰ ਇਹ ਜਿਹੜੇ ਲੋਕ ਨੇ, ਇਹ ਜਾਅਲੀ ਜਿਹੜੇ ਆ ਸਿੱਖ ਹੈ, ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਉਹ ਨਿੰਦਣੀ ਘਟਨਾ ਕੀਤੀ ਆ, ਇੰਨੀ ਜਿਹੜੀ ਬੇਕਦਰੀ ਕੀਤੀ ਆ ਸ਼੍ਰੀ ਨਿਸ਼ਾਨ ਸਾਹਿਬ ਦੀ, ਕਿਉਂਕਿ ਜਿਹਦੇ ਨਾਲ ਵੇਖੋ ਪੂਰੇ ਦੇਸ਼ ਦੇ ਵਿੱਚ ਵੱਸਦੇ ਸਿੱਖ ਸਮਾਜ ਦਾ ਸਿਰ ਜਿਹੜਾ ਆ ਉਹ ਨੀਵਾਂ ਹੁੰਦਾ ਆ। ਕਿਉਂਕਿ ਇਹ ਜਿਹੜੀ ਗੱਲ ਕਰਦੇ ਆ ਕਿ ਇਹ ਜ਼ਮੀਨ ਦਾ ਕੇਸ ਚੱਲਦਾ, ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕੇਸ ਕਾਰਪੋਰੇਸ਼ਨ ਨੇ ਜਿੱਤਿਆ ਪਿਆ, ਕਾਰਪੋਰੇਸ਼ਨ ਦੇ ਇੱਥੇ ਉੱਤੇ ਬੋਰਡ ਲੱਗੇ ਪਏ ਆ, ਕਾਰਪੋਰੇਸ਼ਨ ਦੀ ਇਹ ਜਗ੍ਹਾ ਆ, ਉਹਨਾਂ ਨੇ ਜਿੱਤਿਆ ਪਿਆ। ਕਾਰਪੋਰੇਸ਼ਨ ਦੀ ਜਗ੍ਹਾ ਦੇ ਵਿੱਚ ਇਹ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਸੀਗਾ। ਇਹ ਪਹਿਲਾਂ ਤੋਂ ਹੀ ਜਿਹੜੀ ਆ ਇਹ ਜਿਹੜੀ ਅਲਾਟ ਹੈਗੀ ਆ ਇੰਦਰਾ ਕਰਨੌਲੀ, ਉਹਦੇ ਵਿੱਚ ਪਹਿਲਾਂ ਤੋਂ ਹੀ ਮਤਾ ਪਿਆ ਗਿਆ ਸੀ ਵੀ ਆਪਣਾ ਜਿਹੜਾ ਸਕੂਲ ਤੇ ਗੁ- ਧਾਰਮਿਕ ਸਥਲ ਜਿਹੜਾ ਇੱਥੇ ਬਣਾਇਆ ਜਾਏਗਾ। ਸਾਡੇ ਲੋਕਾਂ ਨੇ ਜੇ ਧਾਰਮਿਕ ਸਥਲ ਬਣਾਉਣਾ ਚਾਹਿਆ ਤੇ ਇਹਨਾਂ ਜਿਹੜਾ ਆ ਉਹਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਆ ਨਿੰਦਨੀय ਘਟਨਾ ਕੀਤੀ।
ਅੱਜ ਜਥੇਬੰਦੀਆਂ ਇਕੱਠੀਆਂ ਹੋਈਆਂ, ਕੀ ਫੈਸਲਾ ਕੀਤਾ?
ਅੱਜ ਦੇਖੋ ਸਭ ਤੋਂ ਪਹਿਲਾਂ ਤੇ ਸਾਰੀਆਂ ਜਥੇਬੰਦੀਆਂ ਪਹੁੰਚ ਰਹੀਆਂ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਅਤੇ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ। ਜਿਸ ਤਰ੍ਹਾਂ ਹੀ ਥੋੜ੍ਹੀ ਦੇਰ ਤੱਕ ਸਾਰੀਆਂ ਜਥੇਬੰਦੀਆਂ ਮੰਥਨ ਕਰਕੇ ਵੱਡਾ ਜਿਹੜਾ ਡਿਸੀਜਨ ਜ਼ਰੂਰ ਲੈਣਗੀਆਂ, ਕਿਉਂਕਿ ਇੱਦਾਂ ਜਿਹੜਾ ਆ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦੇ ਕਹਿੰਦੇ ਪਰਚੇ ਵੀ ਹੋਏ।
ਵੇਖੋ ਜੀ, ਪਰਚਾ ਪ੍ਰਸ਼ਾਸਨ ਦਾ ਧੰਨਵਾਦ ਹੈ ਪਰਚਾ, ਪਰ ਮੈਂ ਸਮਝਦਾ ਕਿ ਪਰਚਾ ਉਹ ਇੰਨਾ ਸਟਰੋਂਗ ਨਹੀਂ ਕੀਤਾ ਗਿਆ, ਉਹਨਾਂ 'ਤੇ ਪਰਚਾ ਕਰ ਦੇਣਾ ਚਾਹੀਦਾ। ਹੁਣੇ ਤੱਕ ਅਜੇ ਤੱਕ ਵੇਖੋ ਉਹਨਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਤੋਂ ਬਾਅਦ ਨਿਸ਼ਾਨ ਸਾਹਿਬ ਨੂੰ ਲੈ ਗਏ ਨੇ, ਪਤਾ ਨਹੀਂ ਸਾਨੂੰ ਕਿੱਥੇ ਆ, ਉਹ ਕਿੱਥੇ ਲੈ ਕੇ ਗਏ ਨੇ। ਅਜੇ ਤੱਕ ਪ੍ਰਸ਼ਾਸਨ ਵੱਲੋਂ ਉਹ ਨਿਸ਼ਾਨ ਸਾਹਿਬ ਜਿਹੜਾ ਰਿਕਵਰ ਨਹੀਂ ਕੀਤਾ।
ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਵੇਖਦੇ?
ਪੁਲਿਸ ਦੀ ਕਾਰਵਾਈ ਮੈਂ ਸਮਝਦਾ ਕੋਈ ਏਡੀ ਖਾਸ ਕਾਰਵਾਈ ਨਹੀਂ ਕੀਤੀ ਹੈਗੀ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਦੇ 'ਤੇ ਥੋੜ੍ਹਾ ਸੰਜੀਦਗੀ ਦਿਖਾਉਣ, ਕਿਉਂਕਿ ਇਹ ਮਸਲਾ ਜਿਹੜਾ ਆ ਸਾਡੀਆਂ ਧਾਰਮਿਕ ਆਸਥਾਵਾਂ ਨਾਲ ਜੁੜਿਆ ਹੋਇਆ, ਸਾਡੀ ਸ਼ਰਧਾ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਇਸ ਮਸਲੇ ਨੂੰ ਜਿਹੜਾ ਆ ਬੜੀ ਸੰਜੀਦਗੀ ਨਾਲ ਵੇਖਿਆ ਜਾਵੇ।
ਬਹੁਤ ਹੀ ਮੰਦਭਾਗੀ ਘਟਨਾ, ਜਦੋਂ ਸਾਡੇ ਨੌਲੇਜ ਦੇ ਵਿੱਚ ਆਇਆ ਤੇ ਅਸੀਂ ਤੁਹਾਡੇ ਭੈਣ ਭਰਾਵਾਂ ਤੱਕ ਇਹ ਪਹੁੰਚ ਕੀਤੀ, ਵੀਡੀਓ ਜਿਹੜੀ ਹੈ ਉਹ ਜਨਤਾ ਤੱਕ ਪਹੁੰਚਾਈ। ਹੁਣ ਰੌਲਾ ਵੀਰੇ ਜ਼ਮੀਨ ਦਾ ਨਹੀਂ, ਮਸਲਾ ਜ਼ਮੀਰ ਦਾ। ਆਏ ਦਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਾ ਕੁਝ ਕੁ ਘੁੜੰਮ ਚੌਧਰੀ ਕੁਝ ਝੰਡਿਆਂ ਦੇ ਵਿੱਚ ਡੰਡੇ ਫਸਾ ਕੇ ਗੁੰਡਾਗਰਦੀ ਨਜ਼ਰ ਆ ਰਹੇ ਨੇ। ਤੇ ਉਹ ਮੈਂ ਸਮਝਦਾ ਵਾਂ ਕਿ ਆਮ ਲੋਕ ਜਿਹੜਾ ਵਾ ਇਹਨਾਂ ਦੇ ਗੁੰਡਾਗਰਦੀ ਤੋਂ, ਕਿੱਥੇ ਪ੍ਰਸ਼ਾਸਨ, ਜਿੱਥੇ ਸਰਕਾਰਾਂ ਇਹਨਾਂ ਤੋਂ ਪਰੇਸ਼ਾਨ, ਉੱਥੇ ਆਮ ਵਰਗ ਵੀ ਜਿਹੜਾ ਇਹਨਾਂ ਤੋਂ ਪਰੇਸ਼ਾਨ ਹੋ ਰਿਹਾ ਵਾ। ਸੋ ਕਿਸੇ ਜਥੇਬੰਦੀ ਨੂੰ ਪ੍ਰਮੋਟ ਕਰਨਾ ਜਾਂ ਜਥੇਬੰਦੀ ਦਾ ਕੰਮ ਕਰਨਾ ਸਲਾਹੇਵੰਦ ਆ, ਲੇਕਿਨ ਆਮ ਜਨਤਾ ਨੂੰ ਤੰਗ ਨਾ ਕੀਤਾ ਜਾਵੇ। ਅੱਜ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਜਿਹੜੀ ਆ ਫੈਲਦੀ ਜਾ ਰਹੀ ਹੈ। ਅਸੀਂ ਜਿੱਥੇ ਸਾਡੇ ਧਾਰਮਿਕ ਆਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਕੰਮ ਤੇ ਚਿੰਤਤ ਆ ਕਿ ਪੰਜਾਬ ਗੁਰੂਆਂ ਵਾਲੇ ਜਿਹੜੀ ਸੀ ਸਿੱਖ ਸੀ ਉਹ ਕਿੱਧਰ ਨੂੰ ਤੁਰੇ ਜਾ ਰਹੇ ਆ, ਲੇਕਿਨ ਜੇਕਰ ਸਿੱਖ ਹੀ ਸਿੱਖ ਦਾ ਇਸ ਤਰੀਕੇ ਨਾਲ ਵੈਰੀ ਬਣੇਗਾ ਤੇ ਅਗਲਾ ਤੇ ਕੋਈ ਨਾ ਕੋਈ ਆਪਸ਼ਨ ਚੁਣੇਗਾ ਨਾ। ਆ ਤੁਸੀਂ ਆਹ ਦੇਖੋ ਕੈਮਰੇ ਚਾਰੇ ਬੰਨੇ ਮਾਰ ਕੇ, ਮੈਨੂੰ ਕੁਝ ਭੈਣ ਭਰਾ ਦੱਸ ਰਹੇ ਸੀ ਇੱਥੇ ਕਿ ਪਿਛਲੇ ਸਮੇਂ ਦੌਰਾਨ ਇੱਕ ਇੱਥੇ ਕਿਸੇ ਬਜ਼ੁਰਗ ਦੀ ਡੈਥ ਹੋ ਗਈ ਤੇ ਉਸ ਜਦੋਂ ਉਹਦੀ ਲਾਸ਼ ਨੂੰ ਲੈ ਕੇ ਜਾ ਰਹੇ ਸੀ ਤੇ ਉਹ ਜਿਹੜੀ ਸੀ ਉਹ ਕੰਧ ਹੀ ਡਿੱਗ ਪਏ ਦੋ, ਲਾਸ਼ ਥੱਲੇ ਡਿੱਗ ਪਈ ਵੀ ਇੰਨਾ ਚਾਰ ਬੰਦਿਆਂ ਦੇ ਤੁਰਨ ਜੋਗਾ ਪਿਆ ਨਹੀਂ ਹੈਗਾ। ਮੇਰੇ ਵੀਰ, ਅਸੀਂ ਪੈਦਲ ਤੁਰ ਕੇ ਆਏ ਹਾਂ, ਸਾਡੇ ਕੋਲ ਵੀ ਰਿਕਾਰਡਿੰਗਾਂ ਨੇ। ਸੋ ਇਸ ਪਹਿਲੀ ਗੱਲ ਤੇ ਆ ਕਿ ਨਾ ਇੱਥੇ ਪਾਣੀ ਦਾ ਨਿਕਾਸ, ਨਾ ਲੰਘਣ ਦਾ ਨਿਕਾਸ। ਜੇ ਗਰੀਬ ਵਰਗ ਇੱਥੇ ਆਣ ਕੇ ਰਹਿ ਰਿਹਾ ਵਾ ਤੇ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ, ਇੱਥੇ ਹੋਰ ਕੀ ਕਰਨਾ ਦੱਸੋ? ਕੋਈ ਨਿੱਜੀ ਜਾਇਦਾਦ ਤਾਂ ਕਿਤੇ ਹੈ ਨਹੀਂ, ਲੇਕਿਨ ਇਹਨੂੰ ਕੁਝ ਘੜੰਮ ਚੌਧਰੀ ਨਿੱਜੀ ਜਾਇਦਾਦ ਬਣਾ ਰਹੇ ਆ। ਸੋ ਗਰੀਬਾਂ ਦੇ ਉੱਪਰ ਕਰਨਾ ਜ਼ੁਲਮ ਬੰਦ ਕਰ ਦਿਓ ਮਿੱਤਰੋ, ਨਹੀਂ ਤਾਂ ਹੁਣ ਜਿਹੜਾ ਵਾ ਇਹ ਐਸਸੀ ਸਮਾਜ ਜਿਹੜਾ ਵਾ ਇਹ ਇਕੱਠਾ ਹੋ ਗਿਆ, ਜਾਗ ਗਿਆ। ਤੁਹਾਡੇ ਹਰ ਜ਼ੁਲਮ ਦਾ ਜਵਾਬ ਜਿਹੜਾ ਤੁਹਾਨੂੰ ਇਸੇ ਤਰੀਕੇ ਨਾਲ ਦਿੱਤਾ ਜਾਏਗਾ ਜਿਸ ਤਰੀਕੇ ਨਾਲ ਤੁਸੀਂ ਮਨਸ਼ਾ ਲੈ ਕੇ ਆਓਗੇ ਮੇਰੇ ਵੀਰ।
ਸ਼ਾਮੀ ਇਹ ਵੀਡੀਓ ਦੇ ਥਰੂ ਮੇਰੇ ਧਿਆਨ ਚ ਆਇਆ ਆਈ ਗੱਲ, ਔਰ ਨਾਲ ਹੀ ਮੈਂ ਐਸਐਚਓ ਨੂੰ ਕਿਹਾ ਵੀ ਇਹਦੇ ਬਾਰੇ ਪਤਾ ਕਰੋ ਕੀ ਗੱਲ ਹੈ। ਇਹਨਾਂ ਨੇ ਇੱਥੋਂ ਜਿਹੜੇ ਆ ਬੰਦੇ ਸਾਰੇ ਜਿਹੜੇ ਇਕੱਠੇ ਇਹਨਾਂ ਨੂੰ ਬੁਲਾਇਆ, ਔਰ ਬੁਲਾ ਕੇ ਇਹਨਾਂ ਨੂੰ ਜਦੋਂ ਅਸੀਂ ਪਤਾ ਕੀਤਾ, ਮੈਂ ਇਮੀਡੀਏਟਲੀ ਉਸੇ ਵੇਲੇ ਹੀ ਜਿਹੜਾ ਜਿਹੜੇ ਰੈਲੀਵੈਂਟ ਸੈਕਸ਼ਨ ਹੈਗੇ ਆ ਦੋ ਸੌ ਪਚਾਨਵੇਂ ਜਿਹੜੀ ਆਈਪੀਸੀ, ਜਿਹੜੀ ਮਤਲਬ ਆਈਪੀਸੀ ਸੀ, ਬਟ ਹੁਣ ਲਾਅ ਚੇਂਜ ਹੋ ਚੁੱਕਾ ਹੈ, ਉਹਦੀ ਜਗ੍ਹਾ ਤੇ ਬੀਐਨਐਸ ਦੀ ਧਾਰਾ ਦੋ ਸੌ ਅਠਾਨਵੇਂ ਹੈ, ਉਹਦੇ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕੀਤਾ ਹੈ। ਇੱਕ ਸੌ ਸੈਂਤੀ ਨੰਬਰ ਐਫ ਆਈ ਆਰ ਹੈ। ਦੋਸ਼ੀਆਂ ਤੇ ਜਿਹੜੇ ਹੈਗੇ ਆ ਉਹ ਰੇਡ ਕੀਤੇ ਜਾ ਰਹੇ ਨੇ। ਉਹ ਸਾਰੇ ਜਿਹੜੇ ਚਾਰ ਬੰਦੇ ਬਾਈ ਨੇਮ ਨੇ ਉਹ ਭਗੌੜੇ ਆ, ਉਹ ਅਸੀਂ ਜਲਦੀ ਫੜ ਲੈਣੇ ਆ। ਸੋ ਅਸੀਂ ਜਿਹੜਾ ਵਾ ਇੱਥੇ ਹੁਣ ਜਿਹੜਾ ਸਟੇਜ ਤੋਂ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਮੈਂ ਕੁਝ ਇਹੋ ਜਿਹੇ ਬਿਆਨ ਸੁਣ ਰਿਹਾ ਸੀ ਜਿਹੜੇ ਕਿ ਭੜਕਾਊ ਕਿਸਮ ਦੇ ਬਿਆਨ ਸੀ ਔਰ ਗਲਤ ਬਿਆਨ, ਮਤਲਬ ਮਿਸਫੈਕਟ ਜਿਹੜੇ ਨਾ ਲੀਡ ਕਰ ਰਹੇ ਵੀ ਐਫ ਆਈ ਆਰ ਦਰਜ ਨਹੀਂ ਕੀਤੀ। ਕੇਸ ਦਾ ਰਜਿਸਟਰ ਹੋਣਾ ਅਲੱਗ ਗੱਲ ਹੈ, ਬਟ ਇਮੀਡੀਏਟਲੀ ਪ੍ਰੌਮਪਟ ਜੇ ਵਿਦਇਨ ਵਿਦਇਨ ਨੋ ਟਾਈਮ ਪੰਜ ਮਿੰਟ ਦੇ ਵਿੱਚ ਜਿਹੜਾ ਵਾ ਉਹ ਪਰਚਾ ਜਿਹੜਾ ਉਸੇ ਵੇਲੇ ਦਰਜ ਕਰ ਦਿੱਤਾ ਗਿਆ ਸੀਗਾ। ਔਰ ਬਾਕੀ ਚਲੋ ਕੁਝ ਇਗਨੋਰੈਂਸ ਲਾ ਲਓ, ਕੁਝ ਦੂਸਰਾ ਵਾ ਵੀ ਇਹਦੇ 'ਚ ਕਹਿ ਰਹੇ ਸੀਗੇ ਕੁਝ ਵੀ ਇਹਦੇ 'ਚ ਜੀ ਕੋਈ ਸੈਕਸ਼ਨਸ ਦਾ ਵਾਧਾ। ਉਹ ਦੇਖੋ ਜਿਹੜਾ ਸਿੱਖ ਧਰਮ ਹੈਗਾ ਵਾ, ਸਿੱਖ ਧਰਮ ਕਿਸੇ ਵੀ ਜਾਤ ਮਰਿਆਦਾ ਨੂੰ ਨਹੀਂ, ਸਾਰੇ ਉਹਨਾਂ ਦਾ ਸਾਰਾ ਕੁਝ ਇੱਕ ਕੀਤਾ, ਖੰਡਾ ਪੌਲ ਦੀ ਧਾਰ ਛਕਾ ਕੇ ਸਾਰਿਆਂ ਨੂੰ ਜਿਹੜਾ ਵਾ ਕੋਈ ਨਹੀਂ, ਉਹਦੇ ਲਈ ਸਾਰੇ ਧਰਮ ਬਰਾਬਰ ਹੈ, ਉਹਦੇ ਵਿੱਚ ਕੋਈ ਸਪੈਸੀਫਿਕ ਐਕਸ਼ਨ ਨਹੀਂ।
ਸਿੱਖ ਦੇ ਵਿੱਚ ਇਕੱਲਾ ਸਿੱਖ ਹੀ ਆ ਜਾਂਦਾ ਜੀ, ਕਹਿ ਸਕਦੇ
ਹਾਂਜੀ, ਉਹਦੇ ਸਿਰਫ ਸਿੱਖ ਹੈ, ਜਦੋਂ ਸਿੱਖ ਹੈ ਉਹ ਦੋ ਸੌ ਪਚਾਨਵੇਂ ਧਾਰਾ ਜਿਹੜੀ ਰੈਲੀਵੈਂਟ ਹੈ ਉਸੇ ਸੈਕਸ਼ਨ ਲਾਇਆ ਵਾ। ਔਰ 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 ਉਹ ਬਹੁਤ ਹੀ ਅਸੀਂ ਜਿਹੜਾ ਵਾ ਸਖਤੀ ਦੇ ਨਾਲ ਇਹਨਾਂ ਨੂੰ ਜਿਹੜਾ ਵਾ ਜਿਹੜਾ ਜਿਹੜੇ ਬੰਦੇ 'ਚ ਕਲਪਰੇਟ ਆ ਬਿਲਕੁਲ ਜਲਦੀ ਅਸੀਂ ਇੱਕ ਦੋ ਦਿਨ ਦੇ ਵਿੱਚ ਹੀ ਫੜ ਕੇ ਤੇ ਅਸੀਂ ਅੰਦਰ ਦੇਵਾਂਗੇ। ਉਹਨਾਂ ਦੇ ਘਰ ਰੇਡ ਕੀਤੇ ਆ,
ਦੋਸ਼ੀਆਂ ਸਰ, ਚਾਰ ਦੋਸ਼ੀਆਂ ਦੇ ਜੋ ਕਿਸੇ ਇੱਕ ਦੀ ਵੀ ਕੋਈ ਗ੍ਰਿਫਤਾਰੀ ਹੋਈ ਹੋਵੇ?
ਸਾਰਿਆਂ ਤੇ ਰੇਡ ਕੀਤੇ ਆ ਜੀ। ਜਦੋਂ ਦੋਸ਼ੀਆਂ ਨੂੰ ਪਤਾ ਹੁੰਦਾ ਵੀ ਜਦੋਂ ਗਲਤੀ ਕੀਤੀ ਹੋਏ ਸਾਰੇ ਹੀ ਭੱਜੇ ਨੇ, ਸਾਰੇ ਚਾਰ ਦੋਸ਼ੀ ਨੇ ਜਿਹੜੇ ਚਾਰਾਂ ਟਰੈਕਟਰ ਜਿਹੜਾ ਵਾ ਇੱਥੇ ਸਾਨੂੰ ਕਿਤੇ ਵੀ ਜਿਹੜਾ ਹੈਗਾ ਦੱਸਣ, ਮੈਨੂੰ ਦੱਸਣ ਵੀ ਕਿੱਥੇ ਖੜਾ, ਹੁਣੇ ਦੱਸਣ, ਹੁਣੇ ਲਿਆਉਂਦੇ ਆ।
ਨਾ ਟਰੈਕਟਰ ਸਾਨੂੰ ਹਾਲ ਦੀ ਘੜੀ ਮਿਲਿਆ, ਜੇ ਦੋਸ਼ੀ ਕੋਈ ਮਿਲੇਗਾ ਉਹਨਾਂ ਦੇ ਕੋਲੋਂ ਅਸੀਂ ਪਤਾ ਕਰਾਂਗੇ ਨਾ। ਮੋਟਾ ਮੋਟਾ ਜਿਹੜਾ ਪਤਾ ਹੈ ਉਹ ਇਹ ਪਤਾ ਹੈ ਵੀ ਅੱਜ ਤੋਂ ਵੀਹ ਕੁ ਦਿਨ ਪਹਿਲਾਂ, ਵੀਹ ਪੱਚੀ ਦਿਨ ਪਹਿਲਾਂ ਜਿਹੜੀ ਕਾਰਪੋਰੇਸ਼ਨ ਇਸ ਜ਼ਮੀਨ ਦਾ ਕਬਜ਼ਾ ਲੈਣ ਆਏ ਸੀਗੇ, ਉਦੋਂ ਵੀ ਉਹ ਕਹਿੰਦੇ ਸੀ ਵੀ ਅਸੀਂ ਇਹ ਨਿਸ਼ਾਨ ਸਾਹਿਬ ਜਿਹੜਾ ਜੀ ਇਹਨੂੰ ਇਹ ਸਾਡਾ ਜਿਹੜਾ ਅਸੀਂ ਚਾਹੁੰਦੇ ਹਾਂ ਇਹਨੂੰ ਵੀ ਅਸੀਂ ਇਹਨੂੰ ਰਿਮੂਵ ਕਰੀਏ, ਤੇ ਅਸੀਂ ਉਹਨਾਂ ਨੂੰ ਮਨਾ ਕਰ ਦਿੱਤਾ ਸੀ ਵੀ ਇੱਦਾਂ ਨਹੀਂ ਇਹਨੂੰ ਇਹਨੂੰ ਕਿਉਂਕਿ ਇਹ ਚਲੋ ਸਹੀ ਲੱਗਾ ਜਾਂ ਗਲਤ ਲੱਗਾ ਜਾਂ ਕਿਹਨਾਂ ਹਾਲਾਤਾਂ 'ਚ ਲੱਗਾ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ ਕਿਉਂ ਲੱਗਾ, ਲੱਗਣਾ ਚਾਹੀਦਾ ਸੀ ਇੱਥੇ, ਨਹੀਂ ਲੱਗਣਾ ਚਾਹੀਦਾ ਸੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਹਿੱਸਾ ਹੋਏਗਾ। ਬਟ ਐਜ਼ ਆਫ ਹੁਣ ਤੱਕ ਜਿਹੜਾ ਹੈਗਾ ਉਹ ਤੁਹਾਨੂੰ ਮੈਂ ਸਾਰੀ ਡਿਟੇਲ ਦੱਸ ਚੁੱਕਾ। ਔਰ ਇਹਦੇ ਸੰਬੰਧ ਦੇ ਵਿੱਚ ਅਸੀਂ ਐਸਜੀਪੀਸੀ ਨੂੰ ਵੀ ਜਿਹੜਾ ਲੈਟਰ ਉਹਨਾਂ ਨੇ ਜਿਹੜਾ ਕਾਰਪੋਰੇਸ਼ਨ ਨੇ ਲੈਟਰ ਲਿਖਿਆ ਉਹਦੀ ਕਾਪੀ ਵੀ ਮੈਂ ਤੁਹਾਨੂੰ ਦੇ ਦਿੰਦਾ। ਉਹਨਾਂ ਨੇ ਆਲਰੇਡੀ ਲੈਟਰ ਲਿਖਿਆ ਸੀਗਾ ਵੀ ਇਹਨੂੰ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਵਾ ਇਹਨੂੰ ਪ੍ਰੋਪਰ ਜਿਹੜਾ ਵਾ ਗੁਰਮਰਿਆਦਾ ਦੇ ਹਿਸਾਬ ਦੇ ਨਾਲ ਇਹਨੂੰ ਜਿਹੜਾ ਉਹ ਲਾਇਆ ਜਾਵੇ। ਬਟ ਇਹਨਾਂ ਬੰਦਿਆਂ ਨੇ ਗਲਤੀ ਕੀਤੀ ਹੈ ਵੀ ਆਪ ਜਿਹੜਾ ਗਲਤ ਕੰਮ ਕਦਮ ਚੁੱਕਿਆ, ਜਿਹਦੇ ਨਾਲ ਕਿ ਸਾਰਿਆਂ ਨੂੰ ਜਿਹੜੀਆਂ ਸਿੱਖ ਧਰਮ ਦੀਆਂ ਭਾਵਨਾਵਾਂ ਨੂੰ, ਕਿਉਂਕਿ ਜੇ ਅਸੀਂ ਵੀਡੀਓ ਦੇਖੀਏ ਤਾਂ ਉਹ ਬਹੁਤ ਗਲਤ ਲੱਗਦਾ ਦੇਖਣ 'ਚ।
ਠੇਸ ਪਹੁੰਚੀ ਆ, ਗਲਤ ਲੱਗਦੀ ਹੈ ਬਿਲਕੁਲ।